ਜੇ ਕਿਸੇ ਚਾਦਰਾ ਬੰਨ੍ਹਿਆ ਹੋਵੇ ਨਾ, ਪੈਂਟ ਕੋਟ ਤੇ ਟਾਈ ਵਾਲਾ ਦਫ਼ਤਰ 'ਚ ਬੈਠਾ ਹੋਵੇ, ਵੱਡਾ ਅਫਸਰ ਹੋਵੇ, ਉਹ ਆਖਣਗੇ ਤੇ ਜੱਟ ਬੂਟ। ਫੇਰ ਕਹਿਣਗੇ ਜੀ ਇਹ ਅਨਪੜ੍ਹ ਲੱਗਦਾ। ਫੇਰ ਕਹਿਣਗੇ ਜੀ ਸ਼ਰਾਬੀ ਕਬਾਬੀ ਲੱਗਦਾ। ਮੈਂ ਉਹਨਾਂ ਨੂੰ ਕਹਿਣਾ ਵੀ ਮੈਂ ਜੱਟ ਬੂਟ ਲੱਗਦਾ, ਮੈਂ ਜੱਟਾਂ ਦੇ ਘਰੇ ਪੈਦਾ ਹੋਇਆ ਤੇ ਜੱਟ ਹੀ ਲੱਗੂ। ਪੜ੍ਹੇ ਲਿਖੇ ਲੱਗਣ ਦੀ ਕੋਸ਼ਿਸ਼ ਕਰੀਏ, ਹੋਈਏ ਭਾਵੇਂ ਨਾ। ਜਿਹੜਾ ਮੁਲਕ ਲੱਗਣ ਦੀ ਕੋਸ਼ਿਸ਼ ਕਰੂ ਤੇ ਹੋਵੇ ਨਾ, ਉਹ ਤਾਂ ਇੱਕ ਬਹੁਤ ਵੱਡੀ ਗਿਰਾਵਟ ਹੈ। ਹੁਣ ਪੰਜਾਬੀ ਜਿਹੜਾ ਜ਼ਿਆਦਾ ਮੁੱਛਾਂ ਨੂੰ ਤਾਅ ਦੇ ਕੇ ਤੁਰਦਾ, ਪਾਇਆ ਹੁੰਦਾ ਸਾਰਾ ਪੱਛਮੀ ਭੇਸ, ਤੇ ਪੰਜਾਬੀ ਭੇਸ ਤਾਂ ਉਹਦਾ ਉਹਦੇ ਦਰਵਾਜ਼ੇ 'ਚ ਹੀ ਡਿੱਗ ਪੈਂਦਾ। ਬਾਬਾ ਫਰੀਦ ਦੀ ਬੋਲੀ ਤੇ ਮਾਣ ਕਰੋ ਵੀ ਪੰਜਾਬੀ ਸਾਡੀ ਉਦੋਂ ਦੀ ਭਾਸ਼ਾ ਹੈ ਜਦੋਂ ਅੰਗਰੇਜ਼ਾਂ ਕੋਲ ਨਾ ਲਿਪੀ ਸੀ ਨਾ ਸਾਹਿਤ ਸੀ। ਚਾਦਰੇ ਨੂੰ ਤੰਬਾ ਜਾ, ਮੈਂ ਕਿਹਾ ਤੰਬਾ ਜਾ ਨਹੀਂ, ਇਹ ਮੇਰਾ ਚਾਦਰਾ ਸਾਹਿਬ ਹੈ। ਮੈਨੂੰ ਪਤਾ ਹੈ ਮੈਂ ਗੁਲਾਮੀ ਦਾ ਭੇਸ ਹੈ ਜਿਹੜਾ ਪਾ ਕੇ ਤੂੰ ਚੌੜਾ ਹੋਇਆ ਫਿਰਦਾ। ਜੇ ਮੈਨੂੰ ਪਤਲੂਨੜੀ ਕਹਿ ਤਾ ਤੇਰੇ 'ਚ ਕੱਖ ਨਹੀਂ ਰਹਿਣਾ। ਮੈਂ ਕਿਹਾ ਵੀ ਤੁਹਾਡੇ ਸਿਰ, ਤੁਸੀਂ ਸਿਰੋਂ ਨੰਗੇ ਹੋ? ਆਂਹਦੇ ਹਾਂ। ਮੈਂ ਕਿਹਾ ਮੇਰੇ ਸਿਰ 'ਤੇ 8.25 ਮੀਟਰ ਦੀ ਪੱਗ ਆ, ਮੈਂ ਤੁਹਾਡੇ ਨਾਲੋਂ ਕਿਵੇਂ ਪਿੱਛੇ ਹੋਏ?